ਹਾਂਜੀ, ਅੱਜ ਲੈ ਕੇ ਆਏ ਬਲੈਰੋ ਜੀ 2010 ਮਾਡਲ, ਤੇ ਆਪਣੇ ਕਿਸਾਨ ਭਰਾਵਾਂ ਲਈ ਇਹ ਬਹੁਤ ਮੰਗ ਹੈ ਗੱਡੀ ਬਲੈਰੋ ਦੀ। ਬਲੈਰੋ 2010 ਮਾਡਲ, ਦਸੰਬਰ ਮਹੀਨੇ ਦੀ, SLX model ਤੇ PB 4 number ਹੈ ਜੀ, ਫਰੀਦਕੋਟ ਦਾ। ਪਹਿਲੇ ਓਨਰ ਦੀ ਗੱਡੀ ਹੈ ਇਹ। ਸਾਰੀ ਗੱਡੀ ਓਰੀਜਨਲ ਹੈ, ਸਾਰੇ ਸ਼ੀਸ਼ੇ ਨਾਲ ਦੇ ਆ। ਟਾਇਰਾਂ ਦੀ ਕੰਡੀਸ਼ਨ ਦੇਖ ਲਓ ਜੀ, 60, 65, 70 ਪੈਸੇ ਦੇ ਏੜ ਗੇੜ ਪਏ ਆ। ਤੇ ਬਾਕੀ ਤੁਹਾਨੂੰ ਆਸਾ ਪਾਸਾ ਦਿਖਾਉਣੇ ਆ, ਗੱਡੀ ਵਿੱਚੋਂ ਵੀ ਦਿਖਾਵਾਂਗੇ। ਤੇ ਗੱਡੀ ਬਹੁਤ ਸੋਹਣੀ ਆ, ਬਹੁਤ ਸਾਫ਼ ਸੁਥਰੀ ਆ। ਦੇਖੋ ਵਿੱਚੋਂ ਏਸੀ, ਹੀਟਰ ਸਭ ਕੁਝ ਚੱਲਦਾ ਹੈਗਾ ਗੱਡੀ ਦਾ। ਵਿੱਚੋਂ ਮੈਟ ਮੂਟ ਵਧੀਆ ਹੈਗੇ, ਸਾਫ਼ ਸੁਥਰੀ ਆ ਗੱਡੀ, ਵਧੀਆ, ਕਿਤੋਂ ਗਲੀ ਨਹੀਂ। ਤੇ ਸਾਰੀ ਗੱਡੀ ਓਰੀਜਨਲ ਆ, ਸਾਰੇ ਸ਼ੀਸ਼ੇ ਨਾਲ ਦੇ ਆ। ਪਿਛਲੇ ਟਾਇਰ ਵੀ ਦੇਖ ਲਓ, ਪਿਛਲੇ ਥੋੜ੍ਹੇ ਜ਼ਿਆਦੇ ਆ ਟਾਇਰ ਉਹਦੇ ਨਾਲੋਂ। ਤੇ ਬਹੁਤ ਸੋਹਣੀ ਗੱਡੀ ਆ, ਇੱਕ ਹੱਥ ਚੱਲੀ ਵੀ ਆ, ਫਰੀਦਕੋਟ ਦਾ ਨੰਬਰ ਹੈ। ਤੇ ਦਸੰਬਰ ਮਹੀਨੇ ਤੱਕ ਇਹਦੀ ਵੈਲਿਡਿਟੀ ਪਈ ਆ, ਵੈਲਿਡਿਟੀ ਅੱਗੇ ਵੀ ਵੱਧ ਜੂਗੀ। ਤੇ ਸਾਰੀ ਗੱਡੀ ਓਰੀਜਨਲ ਆ, ਕੋਈ ਗੱਡੀ 'ਚ ਕਮੀ ਨਹੀਂ। ਇੰਜਨ ਗੇਅਰ ਦੀ ਗੱਡੀ ਓਕੇ ਆ ਜਮਾਂ। 1.5 ਲੱਖ ਚੱਲੀ ਹੋਈ ਆ। ਇਹ ਗੱਡੀ ਪਿੰਡ ਦਿਆਲਪੁਰਾ, ਜ਼ਿਲ੍ਹਾ ਬਠਿੰਡਾ, ਉੱਥੇ ਖੜ੍ਹੀ ਹੈ। ਤੇ ਬਾਈ ਦਾ ਫੋਨ ਨੰਬਰ ਵੀ ਦੇਵਾਂਗੇ। ਵਧੀਆ ਗੱਡੀ ਹੈ ਪੂਰੀ। ਇੰਜਨ ਦੀ ਕੰਡੀਸ਼ਨ ਦਿਖਾਉਣੇ ਆ ਤੁਹਾਨੂੰ। ਆਹ ਦੇਖੋ ਜੀ, ਇੰਜਨ ਦੀ ਕੰਡੀਸ਼ਨ ਦੇਖੋ, ਕੋਈ ਐਕਸੀਡੈਂਟਲ ਨਹੀਂ, ਸਾਰਾ ਕੁਝ ਸਹੀ ਆ, ਓਕੇ ਦੀ ਰਿਪੋਰਟ ਆ ਜਮਾਂ। ਆਹ ਬੋਨਟ ਚੈੱਕ ਕਰੋ। ਬਾਕੀ ਬਕਾਇਦਾ ਤੁਹਾਨੂੰ ਨੰਬਰ ਦੇਵਾਂਗੇ ਮਾਲਕ ਦਾ, ਉਹਦੇ ਨਾਲ ਤੁਸੀਂ ਗੱਲ ਕਰ ਸਕਦੇ ਹੋ ਸਿੱਧੀ। ਵਧੀਆ ਗੱਡੀ ਆ, 1.5 ਲੱਖ ਚੱਲੀ ਹੈ, 2010 ਮਾਡਲ ਆ, ਪਹਿਲੇ ਨਾਂ ਦੀ ਆ, ਫਰੀਦਕੋਟ ਦਾ ਨੰਬਰ ਹੈ। ਟਾਇਰ 60, 65 ਪੈਸੇ ਆ ਤੇ ਇੰਜਨ ਗੇਅਰ ਦੀ ਗੱਡੀ ਓਕੇ ਆ, 1.5 ਲੱਖ ਚੱਲੀ ਆ। ਏਸੀ, ਹੀਟਰ ਸਭ ਕੁਝ ਓਕੇ ਆ ਜੀ, ਕੋਈ ਕਮੀ ਨਹੀਂ ਗੱਡੀ 'ਚ। ਧੰਨਵਾਦ।